ਜੇ ਤੁਹਾਡੀ ਕਮੇਟੀ ਦੇ ਵਿੱਚ ਟੂਰਨਾਮੈਂਟ ਕਰਾਉਣ ਵਾਲੀ ਚ ਵੀਹ ਮੈਂਬਰ ਨੇ, ਤਾਂ ਵੀਹਾਂ ਨੂੰ ਕੰਮ ਡਿਵਾਈਡ ਕਰੋ। ਮੰਨ ਲਓ ਤੁਹਾਡੇ ਟੂਰਨਾਮੈਂਟ ਤੇ ਕੋਈ ਚੀਫ ਗੈਸਟ ਆ ਗਿਆ, ਵੀਹ ਦੇ ਵੀਹ ਬੰਦੇ ਹਾਰ ਲੈ ਕੇ ਉਧਰ ਨੂੰ ਤੁਰ ਪੈਂਦੇ ਨੇ।
ਬਿਲਕੁਲ।
ਜੇ ਗਰਾਊਂਡ 'ਚ ਕੋਈ ਰੌਲਾ ਪੈ ਗਿਆ, ਵੀਹ ਦੇ ਵੀਹ ਬੰਦੇ ਗਰਾਊਂਡ 'ਤੇ ਨਹੀਂ ਤੁਰ ਪੈਂਦੇ ਨੇ, ਹਨਾ?
ਸਹੀ ਗੱਲ ਹੈ ਜੀ।
ਤੁਸੀਂ ਪੰਜ ਮੈਂਬਰ ਆਪਦੇ ਕਮੇਟੀ ਦੇ ਗਰਾਊਂਡ ਦੇ ਵਿੱਚ ਰੱਖੋ ਵੀ ਸਾਡਾ ਪ੍ਰਧਾਨ, ਚੇਅਰਮੈਨ, ਸਾਡਾ ਕੋਈ ਬੰਦਾ ਗਰਾਊਂਡ 'ਚ ਨਹੀਂ ਆਊਗਾ, ਕਬੱਡੀ ਤੁਸੀਂ ਦੇਖਣੀ ਹੈ।
ਹੂੰ ਹੂੰ
ਇਹਦੇ 'ਚ ਦਸ ਪਲੇਅਰ ਖੇਡਣ ਵਾਲੇ ਇੱਕ ਟੀਮ ਦੇ ਅੰਦਰ ਜਾਣਗੇ, ਚਾਰ ਪੰਜ ਰੈਫਰੀ ਹੋਣਗੇ। ਔਰ ਮੈਂ ਇਹ ਗੱਲ ਨੂੰ ਹੋਰ ਅੱਗੇ ਜੋੜਦਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਹਨੇਰਾ ਹੋ ਜਾਂਦਾ ਹੈ ਜਾਂ ਰੈਫਰੀਆਂ ਤੋਂ, ਸਾਡੀਆਂ ਜਿਹੜੀਆਂ ਪਿੰਡਾਂ ਦੀਆਂ ਕਮੇਟੀਆਂ ਨੇ, ਹਰ ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ, ਸਾਰੀਆਂ ਨਹੀਂ ਇਸ ਤਰ੍ਹਾਂ ਦੀਆਂ ਹੈਗੀਆਂ। ਪ੍ਰਾਈਜ਼ ਭਾਵੇਂ ਪੰਜ ਲੱਖ ਰੱਖ ਦੇਣ, ਪਰ ਉਹ ਕਹਿਣਗੇ ਵੀ ਯਾਰ ਰੈਫਰੀਆਂ ਨੂੰ ਐਂ ਕਰੋ, ਜੇ ਉਹ ਪੰਦਰਾਂ ਹਜ਼ਾਰ ਮੰਗਦੇ ਆ, ਚੌਦਾਂ ਚ ਦੇਖ ਲਓ ਜੇ ਮੰਨਦੇ ਆ।
ਹੂੰ ਹਾਂ।
ਜੇ ਅਨਾਉਂਸਰ ਨੂੰ ਦਸ ਦੇਣਾ, ਯਾਰ ਦੇਖ ਲਓ ਜੇ ਸੱਤ ਅੱਠ ਚ ਮੰਨਦਾ ਉਹ।
ਹੂੰ
ਉਹ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ ਰੁਪਇਆ ਅਸੀਂ ਜਿਹੜੇ ਬੰਦੇ ਨੇ ਗਰਾਊਂਡ 'ਚ ਕੰਮ ਕਰਨਾ ਹੈ, ਅਨਾਉਂਸਰ ਨੇ ਤੁਹਾਡੇ ਟੂਰਨਾਮੈਂਟ ਨੂੰ ਬੰਨ੍ਹ ਕੇ ਰੱਖਣਾ ਹੈ, ਕਾਮਯਾਬ ਕਰਨਾ ਹੈ, ਰੈਫਰੀ ਨੇ ਤੁਹਾਡੇ ਟੂਰਨਾਮੈਂਟ ਨੂੰ ਕਾਮਯਾਬ ਕਰਨਾ ਹੈ।
ਕੰਮ ਕਰਨਾ, ਬਿਲਕੁਲ। ਕਾਮਯਾਬ ਕਰਨਾ ਟੂਰਨਾਮੈਂਟ।
ਇੱਕ ਮੈਚ ਦੇ ਵਿੱਚ ਘੱਟੋ ਘੱਟ ਛੇ ਰੈਫਰੀ ਚਾਹੀਦੇ ਆ।
ਬਿਲਕੁਲ ਜੀ।
ਤੁਸੀਂ ਘੱਟੋ ਘੱਟ ਬਾਰਾਂ ਤੋਂ ਪੰਦਰਾਂ ਰੈਫਰੀ ਆਪਦੇ ਟੂਰਨਾਮੈਂਟ ਤੇ ਬੁਲਾਓ, ਤਾਂ ਕਿ ਇੱਕ ਜਿਹੜਾ ਉਹ- ਉਹਨਾਂ ਦਾ ਉਹ ਹੈ ਆਪਣਾ ਆਫੀਸ਼ੀਅਲ ਦੀ ਟੀਮ ਹੈ ਜਿਹੜੀ, ਉਹ ਇੱਕ ਟੂ ਮੈਚ ਦੇ ਵਿੱਚ ਆਪਦਾ ਕੰਮ ਕਰ ਗਈ, ਦੂਜੇ ਮੈਚ ਰੈਸਟ ਕਰੇ, ਦੂਜੇ 'ਚ ਦੂਜੇ ਆਉਣ, ਫਿਰ ਉਹ ਪਹਿਲੀ ਟੀਮ ਆਵੇ।
ਹੂੰ ਹੂੰ।
ਇਸ ਤਰ੍ਹਾਂ ਦਾ ਨਾਲੇ ਤਾਂ ਬੰਦਿਆਂ ਦਾ ਦਿਮਾਗ ਰਿਲੈਕਸ ਹੁੰਦਾ ਹੈ, ਨਾਲੇ ਉਹ ਜਲਦਬਾਜ਼ੀ 'ਚ ਕੋਈ ਗਲਤ ਫੈਸਲਾ ਨਹੀਂ ਹੁੰਦਾ।
ਹੂੰ।